ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਤੁਸੀਂ ਸਰੋਂ ਬੀਜੀ ਆਮ ਮਸ਼ੀਨਾਂ ਨਾਲ ਬਹੁਤ ਦੇਖੀ ਹੋਊਗੀ, ਪਰ ਅੱਜ ਕੱਲ੍ਹ ਏਅਰ ਵੈਕਿਊਮ ਵਾਲੀਆਂ ਮਸ਼ੀਨਾਂ ਵੀ ਚੱਲ ਪਈਆਂ, ਜਿਹੜਾ ਇਕੱਲਾ ਇਕੱਲਾ ਦਾਣਾ ਬੀਜ ਦੀਆਂ ਸਿੱਟਦੀਆਂ। ਪਰ ਆਪਾਂ ਲਾਈ ਹੈ ਇਸ ਵਾਰੀ ਇੱਕ ਨਵੀਂ ਸਕੀਮ। ਸੋ ਸਕੀਮ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਅਪਡੇਟਸ ਮਿਲਦੀਆਂ ਰਹਿਣ, ਨਵੀਂ ਨਵੀਂ ਵੀਡੀਓ ਦਾ ਪਤਾ ਲੱਗਦਾ ਰਹੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਸੋ ਅੱਜ ਇੱਕ ਨਵੀਂ ਜਾਣਕਾਰੀ ਦੇਣ ਲੱਗੇ ਹਾਂ ਤੁਹਾਨੂੰ। ਆਜੋ ਆਪਾਂ ਗੱਲ ਕਰਦੇ ਹਾਂ ਮੇਨ ਮੁੱਦੇ ਤੇ। ਤੁਸੀਂ ਸਰ੍ਹੋਂ ਤਾਂ ਮਸ਼ੀਨਾਂ ਨਾਲ ਬੀਜੀ ਬਹੁਤ ਦੇਖੀ ਹੋਈ ਆ, ਜਾਂ ਨਵੀਆਂ ਟੈਕਨੀਕਸ ਦੀਆਂ ਮਸ਼ੀਨਾਂ ਨਾਲ ਵੀ ਬੀਜੀ ਬਹੁਤ ਦੇਖੀ ਆ, ਪਰ ਆਪਾਂ ਬੀਜੀ ਆ ਮਲਚਿੰਗ ਵਾਲੀ ਸਰ੍ਹੋਂ, ਉਹ ਵੀ ਇੱਕ superseeder ਨਾਲ, ਜਿਹਦੇ ਵਿੱਚ ਨਾ ਕੋਈ ਆਪਾਂ ਜੁਗਾੜ ਲਾਇਆ। ਜਿਵੇਂ ਕੰਪਨੀ ਤੋਂ ਆਪਾਂ ਨੂੰ superseeder ਆਇਆ, ਮਤਲਬ superseeder ਨੂੰ ਉਸੇ ਤਰ੍ਹਾਂ ਹੀ ਰੱਖਿਆ ਆਪਾਂ, ਨਾ ਕੋਈ ਗਲਾਰੀ ਬਦਲੀ, ਨਾ ਕੋਈ ਪਿਸਤੌਲਾਂ ਦੀ ਸੈਟਿੰਗ ਕੀਤੀ, ਬਸ ਇਕੱਲੇ ਬੀਜ ਦੀ ਸੈਟਿੰਗ ਕੀਤੀ ਆ। ਤੇ ਫਿਰ ਤੁਸੀਂ ਦੇਖੋ ਇਕੱਲਾ ਇਕੱਲਾ ਬੀਜ ਉਗਰਿਆ ਪਿਆ, ਉਹ ਵੀ ਪੂਰਾ ਵਿੱਥੀ ਤੇ। ਆਹ ਚੈੱਕ ਕਰੋ। ਇਹਦੇ ਇੱਕ ਚੀਜ਼ ਹੋਰ, ਸਰ੍ਹੋਂ ਦਾ ਗੈਪ ਵੀ ਦੇਖੋ, ਜਿਵੇਂ ਵੈਕਿਊਮ ਵਾਲੀ ਮਸ਼ੀਨ ਨਾਲ ਬੀਜਿਆ ਹੁੰਦਾ ਨਾ, ਉਸੇ ਤਰ੍ਹਾਂ ਇਹਦਾ ਗੈਪ ਹੈ। ਕਿਸਾਨ ਭਰਾਵੋ, ਇੱਕ ਗੱਲ ਹੋਰ, ਬੀਜ ਦੀ ਗੱਲ ਕਰੀਏ ਜੇਕਰ ਆਪਾਂ, ਬੀਜ ਨਾ ਤਾਂ ਕੋਈ ਆਪਾਂ ਇਹ 'ਚ ਕਿੱਲੋ ਪਾਇਆ, ਨਾ ਹੀ ਡੇਢ ਕਿੱਲੋ ਪਾਇਆ, ਬੀਜ ਆਪਾਂ ਸਿਰਫ ਪਾਇਆ ਇਹ 'ਚ ਪੰਜ ਸੌ ਗ੍ਰਾਮ। ਤੇ ਇਹਦੀ ਉਗਰਾਈ ਦੀ ਵਿਧੀ ਵੀ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਕਿਸੇ ਕਿਸਾਨ ਭਰਾ ਨੇ ਅਗਲੇ ਸਾਲ ਬੀਜਣੀ ਹੋਵੇ superseeder ਨਾਲ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਬਿਜਾਈ ਟਾਈਮ ਕਿਵੇਂ ਬੀਜੀ ਸੀ। ਆਪਾਂ ਬੀਜ ਦੇ ਨਾਲ ਡੇਢ ਗੱਟਾ ਸੁਪਰ ਦਾ ਪਾਇਆ ਸੀਗਾ ਤੇ ਬੀਜੀ ਇਸ ਤਰ੍ਹਾਂ superseeder ਦਾ ਇੱਕ ਪੋਰ ਬੰਦ ਕਰਕੇ ਇੱਕ ਛੱਡ ਕੇ, ਇੱਕ ਬੰਦ ਕਰਕੇ ਇੱਕ ਛੱਡ ਕੇ, ਇਸ ਤਰ੍ਹਾਂ ਬੀਜੀ ਸੀਗੀ। ਅੱਜ ਇਹ ਸਰ੍ਹੋਂ ਤਕਰੀਬਨ ਡੇਢ ਮਹੀਨੇ ਦੇ ਕਰੀਬ ਹੋ ਗਈ ਹੈ। ਅੱਜ ਇਸ ਨੂੰ ਪਹਿਲਾ ਪਾਣੀ ਲਗਾ ਰਹੇ ਹਾਂ।
ਤੇ ਅੱਧਾ ਅੱਧਾ ਗੱਟਾ ਡੀਏਪੀ ਪਾਈ ਇਹਨੂੰ, ਹਜੇ ਤੱਕ ਹੋਰ ਕੁਛ ਨਹੀਂ, ਨਾ ਯੂਰੀਆ ਪਾਈ ਆ। ਬਸ ਬਿਜਾਈ ਟਾਈਮ ਇਹਦੇ ਥੱਲੇ ਆਪਾਂ ਸੁਪਰ ਪਾਈ ਸੀਗੀ। ਸੋ ਸੋ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਸਰੋਂ ਦੀ ਵਢਾਈ ਤੱਕ ਸਾਰੀਆਂ ਅਪਡੇਟਸ ਵੀਡੀਓ ਸ਼ੇਅਰ ਕਰਕੇ ਦੱਸਦੇ ਰਵਾਂਗੇ, ਕੀ ਝੜ ਰਿਹਾ, ਕੀ ਰਿਜ਼ਲਟ ਨਿਕਲਿਆ ਇਹਦਾ, ਕੀ ਕੀ ਸਪਰੇਅ ਕੀਤੀ ਤੇ ਕਿੰਨੀ ਇਹਨੂੰ ਖਾਦ ਵਗੈਰਾ ਪਾਈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜਲਦੀ ਅਗਲੀ ਨਵੀਂ ਵੀਡੀਓ ਦੇ ਵਿੱਚ।